ਗੱਡੀਆਂ ਬਹੁਤ ਆ ਬੱਬਾ, ਲਗਜ਼ਰੀ ਲਗਜ਼ਰੀ ਆਪਣੇ ਕੋਲ। ਆ ਵੀ ਇੱਕ ਹੈਗੀ ਆ, ਕਦੀ ਕਦੀ ਗੱਡੀ ਵੀ ਆ ਜਦੋਂ ਲੋਕੇਸ਼ਨ ਤੇ ਜਾਈਦਾ। ਜਾ ਵਿਆਹ ਵਾਲੇ ਮੁੰਡੇ ਤੋਂ ਪਰੌਂਠੇ ਮੰਗ ਕੇ ਲੈ ਕੇ ਆ, ਉਹ ਲੈ ਕੇ ਆਇਆ ਤੇ ਉਹ ਬਾਹਰ ਹੀ ਖੜਾ ਤੇ ਘੁੰਮੀ ਜਾਂਦਾ ਸੀ।
ਐ ਭਾਜੀ ਹੁਣੀ ਆ ਪਰਫੈਕਟ ਭਾਜੀ।
ਹੈਲੋ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ? Welcome ਆ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ
ਪਤਾ ਹੀ ਆ ਤੁਹਾਨੂੰ।
ਸੋ ਸੀਨ ਇਦਾਂ ਆ ਵੀ ਅੱਜ ਦਾ ਦਿਨ ਹੋ ਗਿਆ ਸ਼ੁਰੂਆਤ ਨਵੇਂ ਦਿਨ ਦੀ, ਨਵੇਂ ਦਿਨ ਦੀ ਸ਼ੁਰੂਆਤ, ਨਵੇਂ ਕੰਮ ਦੀ ਸ਼ੁਰੂਆਤ। ਅੱਜ ਚੱਲੇ ਆ ਜੀ ਪ੍ਰੀ ਵੈਡਿੰਗ ਤੇ, ਪ੍ਰੀ ਵੈਡਿੰਗ ਇਵੈਂਟ ਸ਼ੂਟ ਕਰਨ ਵਾਸਤੇ। ਤਾਂ ਸਾਡੇ ਨਾਲ ਸਾਡੇ Randhawa Saab ਤੇ ਨਾਲ ਸ਼ਿਸ਼ੂਪਾਲ, ਬਾਲਾਂ ਦਾ ਬਾਲ ਸ਼ਿਸ਼ੂਪਾਲ। ਤੇ ਅੱਜ ਸਵੇਰੇ ਸਵੇਰੇ ਹੋ ਗਈ ਕਲੋਲ। ਐਕਚੁਅਲੀ ਟਾਈਮ ਸੀਗਾ ਸਾਢੇ ਅੱਠ ਵਜੇ ਦਾ ਜਾਣ ਦਾ ਤੇ ਹੁਣ ਟਾਈਮ ਸ਼ਿਸ਼ੂਪਾਲ ਨੌ ਸਾਢੇ ਨੌ ਹੋ ਗਏ, ਸਾਢੇ ਨੌ ਵਜੇ ਦਾ ਟਾਈਮ ਹੋ ਗਿਆ। ਮੈਨੂੰ ਭਾਜੀ ਨੇ ਟਾਈਮ ਦਿੱਤਾ ਸੀਗਾ ਵੀ ਸਾਢੇ ਅੱਠ ਤੁਸੀਂ ਰੈਡੀ ਰਹਿਣਾ, ਆਪਾਂ ਨਿਕਲਣਾ ਵਾ। ਠੀਕ ਆ, ਆਪਾਂ ਵੀ ਫੇਰ ਸਾਢੇ ਅੱਠ ਵਜੇ ਤੱਕ ਵੇਟ ਕੀਤੀ ਤੇ ਦੇਖਿਆ ਵੀ ਭਾਜੀ ਹੈਗੇ ਲੇਟ। ਮੈਂ ਕਿਹਾ ਥੋੜੀ ਜਿਹੀ ਕਲੋਲ ਆਪਣੀ ਵੀ ਬਣਦੀ ਆ, ਆਪਾਂ ਰਜਾਈ ਲੈ ਕੇ ਫੇਸ ਹੋ ਗਏ। ਪਲੈਨਿੰਗ ਪੂਰੀ ਡਨ ਹੋ ਗਈ। Randhawa Saab ਆਏ ਘਰੇ ਤਾਂ ਘਰ ਡੋਰ ਖੋਲਿਆ ਬ੍ਰਦਰ ਨੇ ਤੇ ਉਹਨੇ ਕਹਿਤਾ, ਉਹ ਤਾਂ ਸੁੱਤਾ ਪਿਆ ਅਜੇ। Randhawa Saab ਨੂੰ ਪੈ ਗਈ ਟੈਨਸ਼ਨ, ਉੱਠ ਓਏ, ਉਹ ਜਾਣਾ ਆ ਆਪਾਂ, ਉਹ ਪ੍ਰੀ ਵੈਡਿੰਗ ਆ, ਉਹ ਪਹੁੰਚ ਗਿਆ ਉੱਤੇ, ਉੱਠ ਜਾ। ਉਹ ਮੈਂ ਕਿਹਾ ਨਹੀਂ ਆ ਸਹੀਗਾ, ਉੱਠ ਉੱਠ ਭਰਾਵਾ। ਰਜਾਈ ਫੜ ਕੇ ਉਹ ਲੈ ਗਏ। ਵੀਡੀਓ ਬਣੀ ਪਈ ਆ, ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਬਣੀ ਆ ਕਿ ਨਹੀਂ, ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਸੋ ਸੋ ਅੱਜ ਕਰਦੇ ਆ ਜੀ ਖੱਪਖਾਨਾ ਪੂਰਾ। ਅੱਜ ਆਪਾਂ ਚੱਲੇ ਆ ਕਪੂਰਥਲੇ, ਜਿਹੜੀ ਲੋਕੇਸ਼ਨ ਬਣੀ ਆ, ਲਾਸਟ ਟਾਈਮ ਵੀ ਆਪਾਂ ਉੱਥੇ ਗਏ ਸੀ ਤੇ ਹੁਣ ਦੁਬਾਰਾ ਫੇਰ ਉੱਥੇ ਵਿਜ਼ਿਟ ਕਰਨ ਚੱਲੇ ਆ ਤੇ ਕਰਦੇ ਆ ਗੱਲਬਾਤ। ਘਰੋਂ ਅਸੀਂ ਨਿਕਲ ਪਏ ਆ, ਦੇਖੋ ਧੁੰਦ, ਧੁੰਦ ਦਾ ਤਾਂ ਉਧਰ ਧੁੱਪ ਚੜੀ ਸੀ ਤੇ ਇੱਧਰ ਫੇਰ ਧੁੰਦ ਪੈ ਗਈ। ਕੀ ਯਾਰ ਭਾਜੀ, ਹੈ ਕੋਈ ਸੀਨ ਏਦਾਂ? ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਅੱਜ ਜੋ ਵੀ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਭਾਜੀ? ਸਮਾਈਲਾਂ ਸਮਾਈਲਾਂ ਆ ਰਹੀਆਂ।
ਸਵੇਰੇ ਸਵੇਰੇ ਕਲੋਲਾਂ ਕਰ ਰਹੇ ਅੱਜ।
ਸਵੇਰੇ ਸਵੇਰੇ ਕਲੋਲਾਂ ਹੋ ਗਈਆਂ, ਟੈਨਸ਼ਨਾਂ ਪੈ ਗਈਆਂ ਕਿ ਇਹ ਕੀ ਹੋ ਗਿਆ, ਬੰਦਾ ਸੁੱਤਾ ਪਿਆ ਆ, ਉਹ ਹੋ ਗਿਆ, ਉਹ ਹੋ ਗਿਆ। ਤੇ ਕਿੱਦਾਂ ਤੂੰ, ਪਹਿਲੀ ਗੱਲ ਤਾਂ ਤੂੰ ਲੇਟ ਹੋਇਆ, ਤੇਰੇ ਕਰਕੇ ਵਜ੍ਹਾ ਪਤਾ ਲੱਗੀ ਆ ਵੀ ਸ਼ਿਸ਼ੂਪਾਲ ਕਰਕੇ ਲੇਟ ਹੋਏ ਆ।
ਓਕੇ, ਇਹ ਤਾਂ
ਉਹ ਨਹੀਂ ਨਹੀਂ ਕੀ ਮਤਲਬ ਭਾਜੀ ਕਿੰਨੇ ਵਜੇ ਆਇਆ? ਕਿੰਨੇ ਵਜੇ ਆਇਆ? ਨੌ ਪੰਜਾਹ ਦੇ, ਅੱਠ ਵਜੇ, ਸੌਰੀ ਅੱਠ ਪੰਜਾਹ ਤੇ ਆਇਆ ਤੇ ਸਾਢੇ ਅੱਠ ਵਜੇ ਦਾ ਟਾਈਮ ਸੀ ਨਿਕਲਣ ਦਾ। ਹਾਂ ਬਈ ਦੱਸ ਕੀ ਗੱਲ ਆ?
ਕੁਝ ਨਹੀਂ, ਉਹ ਸਾਨੂੰ ਧੁੰਦ ਕਰਕੇ ਲੇਟ ਹੋ ਗਏ।
ਧੁੰਦ ਕਰਕੇ? ਮੈਂ ਧੁੰਦ ਕਰਕੇ ਕੀ ਤੈਨੂੰ ਦੀਦਾ ਨਹੀਂ ਸੀ ਦਿਨ ਚੜਿਆ ਕਿ ਨਹੀਂ ਚੜਿਆ?
ਭਾਈ ਮੋਟਰਸਾਈਕਲ ਚਲਾਉਣਾ, ਹੱਥ ਠਰਦੇ ਆ, ਬੰਦਾ ਠਰਦਾ ਭਾਜੀ, ਧੁੱਪ ਤੇ ਜਲਦੀ ਨਹੀਂ ਦਿਖਿਆ ਕੁਝ, ਮੈਂ ਕਿਹਾ ਚਲੋ ਫੇਰ।
ਤੇਰੀ ਘੜੀ ਧੁੱਪ ਤੇ ਚੱਲਦੀ ਆ। ਇਹਦੇ ਬੰਦੇ ਕਰਕੇ ਨਾ ਆ ਭਾਈ ਨਾਲ ਕਲੋਲ ਹੋ ਗਈ।
ਇਹ ਮਜ਼ਾ ਆਇਆ ਬੰਦਾ ਜਿਹੜਾ ਮਗਰ ਬੈਠਾ, ਦੇਖੋ ਧਿਆਨ ਨਾਲ। ਚਲੋ ਮਿਲਦੇ ਆ ਤੁਹਾਨੂੰ ਜੀ ਲੋਕੇਸ਼ਨ ਤੇ ਜਾ ਕੇ ਤੇ ਕਰਦੇ ਆ ਗੱਲਬਾਤ। ਲੋ ਜੀ, ਅੱਜ ਪੈ ਗਿਆ ਹੁਣ ਇੱਕ ਛੋਟਾ ਜਿਹਾ ਪੰਗਾ। ਪੰਗਾ ਪੈ ਗਿਆ ਇਹ ਕਿ ਅਸੀਂ ਜਿਹੜੀ ਲੋਕੇਸ਼ਨ ਕਲਾਇੰਟ ਨੂੰ ਰეკਮੈਂਡ ਕੀਤੀ ਸੀ ਜਾਂ ਜਿਹੜੀ ਅਸੀਂ ਲਿੰਕ ਭੇਜਿਆ ਸੀ, ਉਹ ਕਿਤੇ ਗਲਤੀ ਦੇ ਨਾਲ ਉਹ ਉਹਨਾਂ ਨੇ ਦੂਜਾ ਲਿੰਕ ਖੋਲ ਲਿਆ ਕਿਸੇ ਹੋਰ ਲੋਕੇਸ਼ਨ ਦਾ ਤੇ ਉਹ ਪਹੁੰਚ ਗਏ ਕਿਸੇ ਹੋਰ ਲੋਕੇਸ਼ਨ ਤੇ, ਤੇ ਅਸੀਂ ਇੱਥੇ ਖੜੇ ਸੀਗੇ ਆਹ ਵਾਲੀ ਲੋਕੇਸ਼ਨ ਤੇ। ਤੇ ਹੁਣ ਉਹਨਾਂ ਨਾਲ ਜਦੋਂ ਕਾਲ ਹੋਈ ਵੀ ਉਹ ਪਹੁੰਚੇ ਨਹੀਂ ਜਾਂ ਕੀ ਹੋਇਆ, ਤੇ ਉਹ ਕਹਿੰਦੇ ਜੀ ਅਸੀਂ ਤਾਂ ਪਹੁੰਚੇ ਆਂ। ਕਿਹਾ ਵੀ ਯਾਰ ਅਸੀਂ ਵੀ ਪਹੁੰਚੇ ਆਂ। ਫਿਰ ਪਤਾ ਲੱਗਾ ਵੀ ਯਾਰ ਉਹ ਕਿਸੇ ਹੋਰ ਲੋਕੇਸ਼ਨ ਤੇ ਪਹੁੰਚੇ ਹੋਏ। ਇੱਥੋਂ ਕਿੰਨਾ ਪੈਂਦਾ ਭਾਜੀ ਆਰ ਸੀ ਕਿੰਨਾ ਹੋਊਗਾ? ਪੱਚੀ ਤੀਹ ਪੱਚੀ ਤੀਹ ਕਿਲੋਮੀਟਰ ਹੋਣਾ। ਉਹ ਤੀਹ ਕਿਲੋਮੀਟਰ ਇੱਥੋਂ ਚੱਲ ਕੇ ਦੁਬਾਰਾ ਜਾਣਾ ਪੈਣਾ ਹੁਣ ਉਸ ਸਾਈਡ। ਤੇ ਲੋ ਜੀ, ਪਹੁੰਚ ਗਏ ਲੋਕੇਸ਼ਨ ਤੇ। ਸਾਡੇ ਸ਼ਿਸ਼ੂਪਾਲ ਸ਼ਿਸ਼ੂਪਾਲ ਜੀ, ਤੇਰਾ ਨਾਂ ਨਾ ਭੁੱਲ ਜਾਂਦਾ ਯਾਰ ਮੈਨੂੰ।
ਪਾਲ ਜੀ, ਕੋਈ ਗੱਲ ਨੀ।
ਤੇ ਇਹ ਸਾਡੇ ਅੱਜ ਦੇ ਅੰਨਦਾਤਾ, ਅੱਜ ਦੇ ਅੰਨਦਾਤਾ, ਇਹ ਸਾਨੂੰ ਅੱਜ ਅੱਜ ਦੇ ਅੰਨਦਾਤਾ ਸਾਡੇ ਇਹ ਸਾਡੇ ਪ੍ਰੋਡਿਊਸਰ ਸਾਹਿਬ, ਸਾਡੇ ਸਪਾਂਸਰ ਸਾਹਿਬ, ਸਾਡੇ ਸਾਰਾ ਕੁਝ ਇਹੀ ਆ।
ਓਨਰ
Randhawa Saab ਨੂੰ ਅਸੀਂ ਭੇਜਿਆ ਪਰੌਂਠੇ ਲੈਣ ਕਿ ਜਾ ਵਿਆਹ ਵਾਲੇ ਮੁੰਡੇ ਤੋਂ ਪਰੌਂਠੇ ਮੰਗ ਕੇ ਲੈ ਕੇ ਆ, ਉਹ ਲੈ ਕੇ ਆਇਆ ਤੇ ਉਹ ਬਾਹਰ ਹੀ ਖੜਾ ਤੇ ਘੁੰਮੀ ਜਾਂਦਾ ਸੀ। ਆਜੋ ਤੁਹਾਨੂੰ ਦਿਖਾਵਾਂ।
Randhawa Saab ਕਿਆ ਹੋ
ਦੇਖਿਓ ਉਹ ਜਾਂਦਾ ਨਹੀਂ ਆ, ਉਹ ਉੱਥੇ ਖੜਾ ਦੇਖਿਓ ਸਾਹਮਣੇ, ਉਹ ਉਹਦੇ ਉਹਦੇ ਉਹ ਉਹਦੇ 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 ਸਾਹਮਣੇ।
ਇਹ ਇਹ ਇਹ
ਉਹ ਇਹਨੇ ਕਹਿਣਾ ਨੀ, ਇਹਨੇ ਕਹਿਣਾ ਨਹੀਂ, ਉਹਨੇ ਕਹਿਣਾ ਨਹੀਂ ਇਹਨੇ ਉਹਨੂੰ ਕਿ ਪਰੌਂਠੇ ਦੇ ਦਿਓ ਸਾਨੂੰ।
ਪਰੌਂਠੇ ਦੇ ਦੇ।
ਚਲੋ ਹਾਂ, ਆਪਾਂ ਕਰੀਏ ਸਟਾਰਟ। ਲੋਕੇਸ਼ਨ ਦੇਖ ਲਈ ਆ, ਠੀਕ ਆ, ਤੇ ਕਰਦੇ ਆ ਸਟਾਰਟ।
ਬਸ ਕਲੋਲ ਨਹੀਂ ਆ।
ਕੀ ਹੋਇਆ?
ਚਾਹ ਵੀ ਚਾਹ ਹੈਗੀ।
ਭਾਜੀ ਭਾਜੀ ਸਾਨੂੰ ਇਹੀ ਕਹੀ ਜਾਂਦੇ ਉੱਥੇ ਜਾ ਕੇ ਤੁਹਾਨੂੰ ਪਰੌਂਠੇ ਖਵਾਉਂਦੇ, ਭਾਈ ਲੈ ਕੇ ਆਇਆ।
ਚਾਰ ਵਜੇ ਦਾ ਮੈਂ ਉੱਠਿਆ ਆ।
ਮੈਂ ਕਿਹਾ ਯਾਰ ਪਰੌਂਠੇ ਲੈ ਆ ਅਸੀਂ ਘਰੋਂ ਆਏ।
ਪਰੌਂਠੇ ਪਰੌਂਠੇ ਤੁਸੀਂ ਪਹੁੰਚੇ ਹੋ, ਤੁਹਾਨੂੰ ਪਰੌਂਠੇ ਹੀ ਪਰੌਂਠੇ ਖਵਾ ਦੇਣੇ। ਹੁਣ ਆਲੂ ਪੱਟ ਲਏ ਅਸੀਂ ਅੱਜ, ਅਸੀਂ ਆਲੂ ਪੱਟ ਲਏ, ਤੁਹਾਨੂੰ ਰੋਜ਼ ਪਰੌਂਠੇ ਖਵਾਵਾਂਗੇ ਤੁਸੀਂ ਪਹੁੰਚ।
ਚਾਹ ਪੀ ਲਈ ਤੁਸੀਂ? ਕਹਿਤਾ ਉਹਨਾਂ ਨੂੰ?
ਹਾਂ, ਮੈਂ ਕਹਿਤਾ ਉਹਨਾਂ ਨੂੰ।
ਆਹ ਚਾਹ ਤਾਂ ਆ ਜਾਣੀ ਆ। ਚਲੋ ਠੀਕ ਆ ਭਾਜੀ, ਚਲੋ ਕਰੀਏ ਸਮਾਨ ਸੈੱਟ ਤੇ ਫਿਰ ਤੁਹਾਨੂੰ ਮਿਲਦੇ ਆ, ਕਰੀਏ ਸ਼ੂਟ ਸਟਾਰਟ ਸਾਡੇ Randhawa Saab ਦਾ। ਤਾਂ Randhawa Saab ਦੀ ਸਪੈਸ਼ਲ ਚਾਹ ਜਿਹੜੀ ਕਿ ਉਹ ਆਪ ਬਣਾ ਕੇ ਲੈ ਕੇ ਆਏ ਨੇ, ਹੁਣ ਆਪਾਂ ਪੀਵਾਂਗੇ, ਬਹੁਤ ਹੀ ਫੇਮਸ। ਤੇ ਨਾਲ ਸਾਡੇ ਸ਼ਿਸ਼ੂਪਾਲ ਜੀ, ਸ਼ਿਸ਼ੂਪਾਲ ਇਹ ਖੁੱਲ ਗਈਆਂ ਜਿੱਪਾਂ ਤੇ ਨਿਕਲੇ ਵਿੱਚੋਂ ਸੱਪ। ਲਿਆਓ ਕਾਕਾ ਛੇਤੀ ਲਿਆ ਕੱਪ ਹੁਣ। ਤੇ ਅਸੀਂ ਪੀਵਾਂਗੇ ਚਾਹ, ਕਿਉਂਕਿ ਚਾਹ Randhawa Saab ਦੀ ਚਾਹ ਬੜੀ ਘੈਂਟ ਹੈ। ਇਹ ਆਪਣੇ ਹੱਥੀਂ ਇਹ ਆਪਣੇ ਹੱਥੀਂ ਬਣਾ ਕੇ ਲੈ ਕੇ ਆਉਂਦੇ ਨੇ। ਤੇ ਮੱਠੀਆਂ ਵੀ ਲੈਂਦੀਆਂ ਨਾਲ ਨਾਲ ਹੈਗੀ ਮਟਰੀ, ਤੇ ਮਟਰੀ ਦੇ ਨਾਲ ਪੀਵਾਂਗੇ ਚਾਹ।
ਮਟਰੀ। ਬਾਬਾ ਸਵੀਟ ਵਾਲਿਆਂ ਦੀ ਮਟਰੀ ਨਹੀਂ।
ਤੇ ਚਾਹ ਦੇ ਲਵਾਂਗੇ ਨਜ਼ਾਰੇ ਕਿਉਂਕਿ ਠੰਡ ਬਹੁਤ ਹੈ, ਤੇ ਨਾਲ ਖਾਵਾਂਗੇ ਮਟਰੀ। ਆ ਦੇਖੋ ਚਾਹ ਦੇਖੋ ਤੇ ਚਾਹ ਦੀ ਧਾਰ ਦੇਖੋ, ਚਾਹ ਦਾ ਰੰਗ ਦੇਖੋ, ਵਾਹ ਜੀ ਵਾਹ, ਕੀ ਬਾਤ ਹੈ। ਇੱਧਰ ਚਾਹ, ਇੱਧਰ ਮਟਰੀ, ਆ ਦੇਖੋ ਪੈਂਦੀ ਹੋਈ ਚਾਹ, ਆਹਾ ਨਜ਼ਾਰੇ। ਓਹੋ,
ਬੜਾ ਜਿਹਾ ਚਾਹ ਪੀ ਲਾ ਕਹਿੰਦਾ ਕਾਕਾ।
ਗੱਲਬਾਤ ਕਿੱਦਾਂ ਗੱਲਬਾਤ ਨਜ਼ਾਰੇ। ਚਾਹ ਪੀ ਕੇ ਫੇਰ ਕਰਦੇ ਹਾਂ ਗੱਲ ਤੁਹਾਡੇ ਨਾਲ। ਇੱਕ ਦੋ ਤਿੰਨ ਸਟਾਰਟ। ਸਾਹਮਣੇ
ਇਹ ਅੱਜ ਦੇ ਨੇ ਹੀਰੋ ਸਾਡੇ ਗੁਰੀ ਭਾਜੀ। ਇਹ ਵੇਟ 'ਚ ਖੜੇ ਨੇ ਦਰਵਾਜ਼ੇ ਦੀ, ਦਰਵਾਜ਼ਾ ਟੁੱਟਾ ਪਿਆ ਹੈ ਤੇ ਫੜ ਕੇ ਖੜੇ ਨੇ, ਕਿਤੇ ਡਿੱਗ ਨਾ ਜਾਵੇ।
ਹਲਕਾ ਜਿਹਾ ਹੇਅਰ ਨੂੰ ਹਲਕਾ ਜਿਹਾ ਇੱਦਾਂ, ਜਿੱਦਾਂ ਹੁਣ ਸੈੱਟ ਕੀਤਾ ਸੀ, ਹੇਅਰ ਸੈੱਟ ਕਰਕੇ ਡਾਊਨ ਦੇਖਣਾ, ਫਿਰ ਭਾਜੀ ਵਾਲੀ ਸਾਈਡ ਇੱਦਾਂ ਥੋੜਾ ਚੱਲਦੇ ਆਇਓ। ਰੈਡੀ, ਇੱਕ ਦੋ ਤਿੰਨ ਸਟਾਰਟ। ਚਲੋ, ਓਕੇ, ਵੇਟ ਵੇਟ ਵੇਟ, ਬਹੁਤ ਵਧੀਆ। ਓਕੇ, ਥੋੜਾ। ਸੋ ਪੰਜਾਬੀ ਦਾ ਹੋ ਗਿਆ, ਇੱਕ ਡਰੈਸ ਹੋ ਗਈ ਹੈ ਕੰਪਲੀਟ ਤੇ ਹੁਣ ਚੱਲ ਰਿਹਾ ਫੋਟੋ ਸ਼ੂਟ ਤੇ ਫਿਰ ਹੁਣ ਪਵਾਵਾਂਗੇ ਨੈਕਸਟ ਡਰੈਸ ਤੇ ਬਾਕੀ ਦਾ ਕਰਾਂਗੇ ਸ਼ੂਟ। ਤੇ ਲੋਕੇਸ਼ਨ ਦੇ ਵਿੱਚ ਇੱਕ ਹੀ ਫਰੇਮ ਆਏ ਵਾਲਾ, ਬਾਕੀ ਦੇ ਪੰਜਾਬੀ ਦੇ ਫਰੇਮ ਹੈ ਨਹੀਂ, ਬਾਕੀ ਸਾਰਾ ਹੈਗਾ ਵੈਸਟਰਨ। ਅੱਜ ਵੈਸੇ ਇਹ ਆ ਵੀ ਧੁੱਪ ਵਧੀਆ ਲੱਗ ਗਈ ਆ।
ਅੱਜ ਸਾਡੇ ਡਾਇਰੈਕਟਰ ਸਾਹਿਬ ਆਪਣੀ ਮਰਸਡੀ ਤੇ ਆ ਰਹੇ ਨੇ। ਅੱਜ ਗੱਡੀ ਚੇਂਜ ਕੀਤੀ ਹੈ, ਸਵਿਫਟ ਤੋਂ ਅੱਜ ਮਰਸਡੀ ਤੇ ਆਏ ਨੇ। ਐ ਭਾਜੀ ਹੁਣੀ ਆ ਪਰਫੈਕਟ ਭਾਜੀ।
ਮੈਂ ਪਤਾ ਕੀ ਕਹਿੰਦਾ, ਗੱਡੀਆਂ ਲਗਜ਼ਰੀ ਰੱਖਣੀਆਂ ਸੌਖੀਆਂ, ਚਲਾਉਣੀਆਂ ਬਹੁਤ ਔਖੀਆਂ। ਆਈ ਓਏ, ਆ ਜਾਓ, ਆ ਜਾਓ। ਹੋ ਭਾਜੀ ਵਾਲੀ ਸਾਈਡ ਦੇਖਿਓ। ਓਕੇ, ਚਲੋ ਹੁਣ ਹੱਥ ਪਕੜੋ, ਚੱਲਦੇ ਆ ਬਾਜ਼ਾਰ ਚ। ਹੋ ਗਈ ਸ਼ਾਪਿੰਗ। ਦੇਖੋ ਭਾਜੀ ਇੱਧਰ madam. Okay, chin up, chin up, chin up, eyes close. ਹੋ ਹਲਕੇ ਜਿਹੇ ਹੇਅਰ ਸੈੱਟ ਕਰਕੇ ਇੱਧਰ ਰਹਿਣਾ ਥੋੜਾ। ਫੇਸ ਮੈਂ ਮੇਰੇ ਵਾਲੀ ਸਾਈਡ ਲੈ ਕੇ ਆਓ।
ਸਾਡੇ ਢਿੱਲੋਂ ਸਾਹਿਬ ਸੈਲ ਕਰ ਰਹੇ
ਜਬਰਾ
ਪਰੰਪਰਾ ਪਰੰਪਰਾਵਾਦੇ ਵੀ ਲਾ ਲਈਏ ਸੇਮ।
ਨੇ।
ਭੁੱਖ ਬਹੁਤ ਲੱਗੀ ਆ ਯਾਰ, ਬਹੁਤ ਜ਼ਿਆਦਾ।
ਅੱਛਾ, ਕੀ ਕੀਤਾ ਜਾਵੇ?
ਕੁਛ ਨਹੀਂ ਲਿਆਂਦਾ। ਇੱਥੇ ਮੈਂ ਮੂਲੀਆਂ ਪੱਟਣ ਗਿਆ ਸੀ, ਪਰ ਮੈਂ ਜਿਹੜਾ ਬੋਰਡ ਦੇਖਿਆ, ਇੱਧਰ ਆਓ ਤੁਹਾਨੂੰ ਦਿਖਾਵਾਂ। ਆਹ ਦੇਖੋ, ਕੈਮਰਾ ਖੋਲਣਾ, ਕੀ ਕਰ ਸਕਦਾ, ਕਿੱਥੇ ਜਾਈਏ?
ਕੁਛ ਨਹੀਂ।
ਉਹ ਕਿੱਥੇ ਜਾਈਏ? ਬਸ ਯਾਰ,
ਹਾਂ, ਅੱਜ ਸਾਡੇ ਦੀਪ ਭਾਜੀ ਗੱਡੀ ਚਲਾ ਰਹੇ ਨੇ।
ਗੱਡੀਆਂ ਬਹੁਤ ਆ ਬਾਬਾ, ਲਗਜ਼ਰੀ ਲਗਜ਼ਰੀ ਆਪਣੇ ਕੋਲ। ਆ ਵੀ ਇੱਕ ਹੈਗੀ ਆ, ਕਦੀ ਕਦੀ ਗੱਡੀ ਦੀ ਆ ਜਦੋਂ ਲੋਕੇਸ਼ਨ ਤੇ ਜਾਈਦਾ। ਤੇ ਆਹ ਦੇਖੋ ਭਾਈ ਹੁਣੀ ਬੈਠੇ ਆ, ਸ਼ੀਟ ਡਨ, ਤੀਜੀ ਡਰੈਸ। ਅੱਜ ਬੜੇ ਟਾਈਮ ਨਾਲ ਵਿਹਲੇ, ਲੱਗਦਾ ਘੰਟਾ ਹੋਰ ਲੱਗੂ, ਉਸ ਤੋਂ ਬਾਅਦ ਵਿਹਲੇ। ਸ਼ਿਸ਼ੂਪਾਲ ਦੇ ਚਿਹਰੇ ਤੇ ਮੁਸਕਾਨ ਦੇਖਿਓ ਮਾੜਾ ਜਿਹਾ ਇੱਧਰ। ਐ ਛੇਤੀ ਘਰ ਜਾਵਾਂਗੇ, ਗੱਲਾਂ ਮਾਰਾਂਗੇ,
ਜਾਗੋ ਲਾਵਾਂਗੇ, ਜਾਗੋ ਜਾਗੋ ਜਾਗੋ, ਘਰੇ ਨਹੀਂ, ਜਾਗੋ ਲਾਉਣ ਜਾਵਾਂਗੇ।
ਜਾਗੋ ਤੇ ਜਾਵਾਂਗੇ, ਡਬਲ ਦਿਹਾੜੀ, ਬਹੁਤ ਵਧੀਆ ਖੁਸ਼ੀ ਦੀਆਂ ਲਹਿਰਾਂ। ਤੇ ਸ਼ੂਟ ਹੋ ਗਿਆ ਲਗਭਗ ਡਨ ਨਾਲ ਦਾ ਹੀ ਆ, ਇੱਕ ਡਰੈਸ ਰਹਿੰਦੀ ਆ।
ਆਹੀ ਚਾਰ ਦਿਨ ਕੰਮ ਦੇ ਮਾਲਕ ਦੀ ਮਾਰ ਵੱਜਦੀ, ਆਹੀ ਚਾਰ ਦਿਨ ਲਾ ਲਓ ਕੰਮ ਦੇ, ਬਾਅਦ ਵਿੱਚ ਬਿਜ਼ੀ।
ਉਹ ਤੋਂ ਬਾਅਦ ਤੂੰ ਚੱਲ ਜਾਣਾ ਦੁਬਈ ਮਾਮਾ, ਅਸੀਂ ਵਿਹਲੇ ਆ।
ਮੈਂ ਕਹਿੰਦਾ ਉੱਠੀਏ, ਮਿੱਟੀ ਆਉਂਦੀ ਬਹੁਤ
ਉਹ ਤੋਂ ਬਾਅਦ ਤੂੰ ਚੱਲ ਜਾਣਾ ਦੁਬਈ ਮਾਮਾ, ਵਿਹਲੇ ਤਾਂ ਅਸੀਂ ਆ। ਇਹਦਾ ਬੰਦੇ ਦਾ ਪਤਾ ਕੀ ਹਿਸਾਬ ਦਾ ਵਾ ਭਾਈ, ਇਹ ਆਫ ਸੀਜ਼ਨ ਦੇ ਵਿੱਚ ਜਾਂਦਾ ਫੋਰਨ ਕੰਟਰੀ ਤੇ ਸੀਜ਼ਨ ਦੇ ਵਿੱਚ ਆ ਜਾਂਦਾ ਇੱਥੇ। ਸੀਜ਼ਨ ਇੱਥੇ ਦੱਬ ਕੇ ਲਾਉਂਦਾ ਤੇ ਜਦੋਂ ਗਰਮੀਆਂ ਆ ਜਾਂਦੀਆਂ ਨਾ, ਗਰਮੀਆਂ ਦੇ ਵਿੱਚ ਇਹ ਚਲਾ ਜਾਂਦਾ ਉੱਥੇ, ਫਿਰ ਜਾ ਕੇ ਉੱਥੇ ਕੰਮ ਕਰਦਾ। ਮਤਲਬ ਰੁਪਈਆਂ ਦੇ ਵਿੱਚ ਤੇ ਡਾਲਰਾਂ ਦੇ ਵਿੱਚ ਇਹ ਦੋਨਾਂ 'ਚ ਕਮਾਈ ਕਰਦਾ ਇਹ ਬੰਦਾ। ਆਹ ਦੇਖ ਲਓ, ਆਹ ਭੋਲਾ ਜਿਹਾ ਬੰਦਾ ਆਹ ਸਿਰਫ ਇਸ ਤਰੀਕੇ ਦੇ ਨਾਲ ਰਹਿ ਕੇ ਨਾ ਟੈਕਸੀ ਬਚਾਉਂਦਾ ਕਿ ਮੈਂ ਬਹੁਤ ਜ਼ਿਆਦਾ ਇਹ ਆ, ਪਰ ਇਹ ਬੰਦਾ ਹੈਲਪ ਨਹੀਂ ਕਰਨ ਆਉਂਦਾ ਬਾਈ ਗੱਡੀ ਤੇ, ਹਿਸਾਬ ਲਾ ਲਓ, ਹੈਲਪ ਨਹੀਂ ਕਰਨ ਗੱਡੀ ਤੇ ਆਉਂਦਾ ਆ। ਹਿਸਾਬ ਲਾ ਲਓ ਬੰਦਾ ਇੰਨਾ ਪਹੁੰਚਿਆ ਹੋਇਆ ਹੈ। ਅੱਜ ਤੇਰੇ ਸਾਰੇ ਭੇਦ ਖੋਲਣੇ ਵੇਖੀ ਹੈ ਓਏ, ਤੇਰੇ ਸਾਰੇ ਭੇਦ ਖੋਲਣੇ ਅੱਜ ਮੈਂ,
ਖੋਲੋ ਹੁਣ ਦੱਸੋ ਇੱਕ ਮਿੰਟ।
ਸਾਰੇ ਸਾਰੇ ਭੇਦ ਖੋਲਣੇ ਆ। ਉਹ ਭਾਈ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਚੱਲ ਰਿਹਾ ਸ਼ੂਟ?
ਬਹੁਤ ਵਧੀਆ।
ਬਹੁਤ ਵਧੀਆ, ਘੈਂਟ ਆ,
ਨਾ ਸਵੇਰ ਦੀ ਚਾਹ ਨਾ ਪਾਣੀ, ਦੂਰ ਦੂਰ ਤੱਕ ਕੁਛ ਖਾਣ ਪੀਣ ਦਾ ਕੁਛ ਸਾਧਨ ਨਹੀਂ।
ਕੋਈ ਫਾਇਦਾ ਨਹੀਂ ਹੈ। ਹੁਣ ਇੱਥੋਂ ਨਿਕਲਾਂਗੇ ਤੇ ਫੇਰ ਪਤਾ ਲੱਗੂ ਰਾਹ ਦੇ ਵਿੱਚ ਕੁਛ ਖਾਵਾਂ ਪੀਵਾਂਗੇ। ਭੁੱਖ ਬਹੁਤ ਲੱਗੀ ਆ ਜੋਰਾਂ ਸ਼ੋਰਾਂ ਦੀ। ਸਾਨੂੰ ਹਾਲੀ ਪ੍ਰੋਬਲਮ ਇਹ ਆ, ਸਾਨੂੰ ਪ੍ਰੋਬਲਮ ਇਹ ਆ ਵੀ ਧੁੱਪ ਭੁੱਖ ਨਾਲ ਸਾਡੇ ਸਿਰ ਵੀ ਦੁਖਣ ਲੱਗ ਪੈਂਦੇ, ਉਹ ਵੀ ਅੱਧੇ ਪੁੜਪੜੀਆਂ। ਲਓ ਜੀ, ਇਹ ਹੈਗੀ ਗੱਲਬਾਤ। ਸੋ ਪਰ ਇੱਕ ਗੱਲ ਆ, ਮੌਜ ਇੱਥੇ ਇਹ ਆ, ਆਪਾਂ ਇਕੱਲੇ ਹੀ ਆ, ਹੈ ਹੀ ਕੋਈ ਹੈ ਹੀ ਕੋਈ ਨਹੀਂ ਭਾਜੀ।
ਜਿੱਧਰ ਮਰਜ਼ੀ ਕਰ ਲਓ, ਜਿੱਧਰ ਮਰਜ਼ੀ ਕਰ
ਲੇਟ ਲੇਟ ਕੇ ਕਰੋ, ਤਾਂਹੀਓ ਇੰਨੀ ਛੇਤੀ ਸ਼ੂਟ ਖਤਮ ਹੋ ਰਿਹਾ ਸਾਡਾ, ਕਿਉਂਕਿ ਸਾਨੂੰ ਕੋਈ ਡਿਸਟਰਬ ਕਰਨ ਵਾਲਾ ਨਹੀਂ ਹੈਗਾ, ਹੈ ਨਾ। ਜੇ ਡਿਸਟਰਬ ਕਰਨ ਵਾਲਾ ਹੁੰਦਾ ਫਿਰ ਟਾਈਮ ਲੱਗਣਾ ਸੀ, ਸਾਨੂੰ ਕੋਈ ਡਿਸਟਰਬ ਕਰਨ ਵਾਲਾ ਹੈ ਹੀ ਨਹੀਂ, ਵਿਹਲੇ ਇਕੱਲੇ। ਸਾਡੇ ਸ਼ਿਸ਼ੂਪਾਲ ਜੀ ਵੇਟ ਕਰ ਰਹੇ ਨੇ।
ਕਰੀ ਲਾਈਟ ਦੀ ਦਈਏ
ਆਹ ਦੇਖੋ ਇਹਨਾਂ ਨੂੰ ਫੇਰ ਹੁਣ ਬਿਫਤਾ ਪੈ ਗਈ, ਕਹਿ ਦਿੱਤਾ ਲਾਈਟ ਦੇਣ ਨੂੰ।
ਕੀ ਕਰਨਾ ਹੈ ਕੁਛ।
ਕਰੇ ਇਹ ਦੇਖੀ ਜਰਾ,
ਭਾਜੀ ਹੁਣੀ ਲੱਗੇ ਆ ਫੋਟੋ ਖਿੱਚਣ, ਇਕੱਠਿਆਂ ਨਹੀਂ ਕਰਨੀ ਆ।
ਇਕੱਠੇ ਇਕੱਠਿਆਂ ਨੇ ਕਰਨੀ
ਥੋੜ੍ਹਾ ਜਿਹਾ ਹਾਸੇ, ਥੋੜ੍ਹਾ ਜਿਹਾ ਸਮਾਈਲ, ਥੋੜ੍ਹਾ ਜਿਹਾ ਫੇਸ ਨਾ ਕਿ ਐ ਨੂੰ ਜਾਓ।
ਆ ਲਾਈਟ ਇੱਧਰ।
ਅੰਗੂਠਾ ਰੱਖ ਕੇ ਕੀਤਾ ਫੋਕਸ, ਦੰਦਾਂ ਦੇ ਨਾਲ ਸਮਾਈਲ।
ਵੇਟ ਵੇਟ ਵੇਟ, ਇਹ ਤੁਸੀਂ ਬੋਡੀ ਇੱਧਰ ਲੈ ਕੇ ਜਾਣੀ, ਤੁਸੀਂ ਇੱਧਰ ਦੀ ਫੇਸ ਨਜ਼ਰ ਆਉਣਾ ਤੁਹਾਡਾ ਇੱਧਰ ਦੀ।
ਕਹਿੰਦੇ ਜੀ ਥੋੜਾ ਇੰਤਜ਼ਾਰ ਕਰੋ, ਵੇਟ ਕਰੋ। ਹਾਂ, ਬੜੇ ਗੁਣੀਆਂ ਦੇ ਵਿੱਚ ਬੰਦੇ ਲੈ ਕੇ ਆਉਂਦੇ ਹੋਏ, ਬੜੇ ਗੁਣੀਆਂ ਦੇ ਪੱਕੇ ਆ।
ਇਹ ਓਕੇ, ਥੋੜਾ ਇੱਧਰ ਨੂੰ। ਹਾਂ, ਤੇ ਸਨੀ ਲਾਈਟ ਚੱਕ ਕੇ ਦੇ।
ਸੰਨੀ ਨੂੰ ਕਹਿੰਦੇ ਲਾਈਟ ਚੱਕ ਕੇ ਦੇ, ਥੋੜੀ ਜਿਹੀ ਸਮਾਈਲ, ਹੱਸ ਕੇ ਚਲੋ।
ਇਹ ਚਲੋ ਵਨ ਟੂ ਥ੍ਰੀ, ਓਕੇ,
ਕਹਿੰਦੇ ਚਲੋ ਥ੍ਰੀ, ਓਕੇ ਠੀਕ ਹੈ, ਸਮਾਈਲ।
ਦੁਬਾਰਾ
ਓਹੋ, ਹਿੱਲ ਗਏ। ਸੋ ਇਹ ਸੀਗੀ ਫੋਟੋ ਦੀ ਹੋ ਰਹੀ ਕਮੈਂਟਰੀ ਤੇ ਨਜ਼ਾਰੇ।
ਲੈ ਸਨੀ ਓਕੇ ਵਿੱਚ ਆਉਂਦਾ ਪਿਆ ਇੱਥੇ, ਠੀਕ ਹੈ। ਚਲੋ
ਪਿੱਛੇ ਚੱਲ ਰਿਹਾ ਕਪਲ,
ਤੁਸੀਂ ਇੱਧਰ ਦੇਖ ਲਓ ਇਕੱਠੇ, ਇੱਕ ਉਹਨਾਂ ਵੱਲ ਹੀ ਦੇਖਣਾ,
ਘੈਂਟ ਵਾਲੀ ਲੋਕੇਸ਼ਨ ਇਸ ਦੇ ਵਿੱਚ।
ਇਹਨਾਂ ਵੱਲ, ਇਹ ਤੁਹਾਡੇ ਵੱਲ ਦੇਖਦੇ ਨਾ ਬੈਕ ਹੋ ਕੇ।
ਉਹ ਦੇਖੋ ਜੀ, ਇਸ ਪਿੱਛੇ ਭਾਜੀ ਨੇ ਇੱਕ ਪੈਰ ਅੱਗੇ ਇੱਕ ਪਿੱਛੇ, ਪੂਰੀ ਤਿਆਰੀ ਦੇ ਨਾਲ।
ਚਲੋ
ਕਹਿੰਦੇ ਓਕੇ, ਥੱਲੇ ਕੀਤਾ ਕੈਮਰਾ, ਦੇਖਿਆ ਓਕੇ, ਪਾਸ ਆ ਜੀ, ਲੱਗ ਗਈ ਮੋਹਰ।
ਹਾਂ ਵੀ ਮੁੰਡਿਓ, ਹੋ ਗਿਆ ਕੰਮ ਓਕੇ।
ਰੋਟੀ ਨਹੀਂ ਖਾਧੀ ਸਵੇਰ ਦੀ ਅਸੀਂ। ਆਹ ਵੇਖ ਲਓ, ਹੁਣ ਕੰਮ ਡਨ ਹੋ ਗਿਆ ਆ ਤੇ ਬਸ ਹੁਣ ਚਲੀਏ। ਤੇ ਰਾਹ ਦੇ ਵਿੱਚ ਭਾਜੀ ਦਾ ਭਾਜੀ ਨੇ ਕਿਹਾ ਵੀ ਆਪਾਂ ਮੈਕਡੀ ਤੋਂ ਘੱਟ ਨਹੀਂ ਰੁਕਣਾ, ਹੁਣ ਗਾਂਹ ਰੁਕਣਾ ਆਪਾਂ ਮੈਕਡੀ ਤੇ। ਤੇ ਸ਼ਿਸ਼ੂਪਾਲ ਕਹਿੰਦਾ ਮੈਂ ਕੇ ਐਫ ਸੀ ਜਾਣਾ ਆ, ਤੇ ਭਾਜੀ ਕਹੀ ਜਾਂਦਾ ਨਹੀਂ ਆਪਾਂ ਕਹਿੰਦਾ ਜਾਣਾ।
ਸ਼ੀਸ਼ੂ ਪਾਲਾ ਕਹਿੰਦਾ ਮੈਂ ਜਾਗੋ ਤੇ ਜਾਣਾ ਹੈ, ਹੁਣ ਤਾਂ ਗਾਲਾਂ ਪਈ ਜਾਂਦੀਆਂ।
ਸੋ ਫਾਈਨਲੀ ਸ਼ੂਟ ਹੋ ਗਿਆ ਡਨ ਤੇ ਸਮਾਨ ਆਪਾਂ ਪੈਕ ਕਰਦੇ ਪਏ ਆ ਤੇ ਤਕਰੀਬਨ ਤਕਰੀਬਨ ਛੇ ਵੱਜ ਚੱਲੇ ਆ ਤੇ ਆਪਾਂ ਛੇ ਵਜੇ ਤੱਕ ਹੋ ਗਏ ਆ ਫ੍ਰੀ ਤੇ ਹੁਣ ਆਪਾਂ ਜਾਵਾਂਗੇ ਘਰੇ।
ਹੁਣ ਮੈਨੂੰ ਕਹਿੰਦਾ ਮੈਂ ਮਜ਼ਾਕ ਕਰਦਾ।
ਸ਼ਿਸ਼ੂਪਾਲ ਨੇ ਜਾਣਾ ਜਾਗੋ ਤੇ। ਕਿੱਦਾਂ ਦਾ ਰਿਹਾ ਫਿਰ ਸ਼ੂਟ ਤੁਹਾਡਾ ਅੱਜ ਦਾ? ਹੈਂ ਹੈਂ ਬਹੁਤ ਵਧੀਆ ਰਹਿ ਗਿਆ।
ਸ਼ੂਟ ਵਧੀਆ ਸੀ ਭਾਜੀ, ਬਹੁਤ ਵਧੀਆ।
ਉਹ ਛੋਟੂ ਤੂੰ ਦੱਸ ਫੇ।
ਬਹੁਤ ਵਧੀਆ ਰਿਹਾ।
ਬਹੁਤ ਵਧੀਆ ਸੀ। ਛੋਟੂ ਨੇ ਜਾਣਾ ਆ, ਸਾਡੇ ਸ਼ਿਸ਼ੂਪਾਲ ਨੇ ਜਾਣਾ ਆ ਨੈਕਸਟ ਫੰਕਸ਼ਨ ਤੇ, ਰਾਤ ਦੀ ਜਾਗੋ ਆ ਤੇ ਉਹਨੂੰ ਉਧਰੋਂ ਫੋਨ ਤੇ ਫੋਨ, ਫੋਨ ਤੇ ਫੋਨ ਆਈ ਜਾਂਦੇ ਆ। ਉਹਨੂੰ ਫਿਕਰ ਪਿਆ ਵੀ ਮੈਂ ਟਾਈਮ ਤੇ ਪਹੁੰਚੂਗਾ ਕਿ ਨਹੀਂ ਪਹੁੰਚੂਗਾ। ਸੋ ਆਪਾਂ ਹੋ ਗਏ ਇੱਥੋਂ ਫ੍ਰੀ ਤੇ ਹੁਣ ਆਪਾਂ ਇੱਥੋਂ ਚੱਲੇ ਆ ਵਾਪਸ ਹੋਮ ਟਾਊਨ। ਤੇ ਅੱਜ ਦੀ ਵੀਡੀਓ ਦਾ ਕਰਦੇ ਆ ਆਪਾਂ ਇੱਥੇ ਐਂਡ, ਕਿਉਂਕਿ ਭੁੱਖ ਵਾਕਈ ਬਹੁਤ ਲੱਗੀ ਹੈ। ਇੱਥੇ ਹੈ ਹੀ ਕੁਛ ਨਹੀਂ ਸੀਗਾ ਲਾਗੇ, ਨਾ ਕੰਟੀਨ ਸੀ ਨਾ ਕੁਛ, ਆਲੇ ਦੁਆਲੇ ਹੈਗੇ ਪਿੰਡ ਦੇ ਗੱਭੇ ਜੇ ਬੈਠੇ ਆ, ਨਾ ਕੋਈ ਜਮਾਟੋ ਨਾ ਜ਼ੋਮੈਟੋ, ਕੁਛ ਵੀ ਨਹੀਂ ਆਉਂਦਾ ਇੱਥੇ, ਬੁਰਾ ਹਾਲ ਪਿਆ। ਚਲੋ ਰਸਤੇ 'ਚ ਦੇਖਦੇ ਆ ਕੁਛ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਨੈਕਸਟ ਕਿਸੇ ਵੀਡੀਓ ਦੇ ਵਿੱਚ, ਨੈਕਸਟ ਡੇ, ਕਿਸੇ ਹੋਰ ਡੇ, ਕਿਸੇ ਹੋਰ ਵੀਡੀਓ ਵਿੱਚ, ਕਿਸੇ ਹੋਰ ਨਵੇਂ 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 ਕਲਾਇੰਟ ਦੇ ਨਾਲ ਜਾਂ ਨਵੇਂ ਦਿਨ ਨਵੀਂ ਜ਼ਿੰਦਗੀ ਦੇ ਨਾਲ। ਤੇ ਉਦੋਂ ਤੱਕ ਆਪਣਾ ਬਹੁਤ ਬਹੁਤ ਖਿਆਲ ਰੱਖੋ, ਧੰਨਵਾਦ। ਤੇ ਇੱਕ ਗੱਲ ਹੋਰ ਯਾਰ, ਜੇ ਵੀਡੀਓ ਇੱਥੇ ਤੱਕ ਦੇਖ ਲਈ ਹੈ ਨਾ ਤੁਸੀਂ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰ ਲਿਓ। ਦੇਖਦੇ ਤੁਸੀਂ ਹੈਗੇ ਆ, ਸਬਸਕ੍ਰਾਈਬ ਕਰਦੇ ਨਹੀਂ, ਇਹ ਮੈਨੂੰ ਪਤਾ, ਇਹ ਮੈਨੂੰ ਪਤਾ, ਤੇ ਕਰ ਲਿਓ ਯਾਰ, ਸਪੋਰਟ ਦੀ ਲੋੜ ਆ, ਕਰਿਓ ਜ਼ਰੂਰ। ਤੇ ਹੋਰ ਵੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਆਪਾਂ ਹੋਰ ਬੈਸਟ ਕਰ ਸਕੀਏ। ਕਿਉਂ ਭਾਜੀ, ਠੀਕ ਹੈ ਕਿ ਨਹੀਂ? ਉਹ ਬੋਲ ਪਾ ਕੁਛ, ਹੂੰ ਹੂੰ ਲੱਗਾ ਕਰਨ।
ਨਹੀਂ ਭਾਜੀ, ਮੈਂ ਕੁਛ ਨਹੀਂ ਬੋਲਣਾ।
ਇਹਨੇ ਕੁਛ ਨਹੀਂ ਬੋਲਣਾ, ਇਹਦੇ ਮੂੰਹ 'ਚ ਘੁੰਗਣੀਆਂ ਫਸੀਆਂ ਹੋਈਆਂ, ਇਹਨੇ ਕੁਛ ਨਹੀਂ ਬੋਲਣਾ। ਇਹਨੂੰ ਫਿਕਰ ਪਿਆ ਵੀ ਮੈਂ ਜਾਗੋ ਤੇ ਜਾਵਾਂ ਜਲਦੀ ਜਲਦੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਕਿਸੇ ਦਿਨ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਬਹੁਤ ਬਹੁਤ ਖਿਆਲ ਰੱਖੋ, ਧੰਨਵਾਦ।